ਆ ਡੇਅਰੀ ਵਾਲੇ ਕਿਹੜੇ?
ਦੇਣਾ ਹੀ ਸਿਰਾ ਦੇ।
ਸਿੱਧੀ 8 ਨੰਬਰ ਗਲੀ ਕੋਲ ਜਾ ਕੇ ਦੇ ਦੇਣੀ ਆ।
ਇੱਕ ਮਿੰਟ, ਇੱਕ ਮਿੰਟ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਵਿਕਾਸ ਤੇਰੀ ਬੱਲੇ ਬੱਲੇ!
ਲੈ ਡੱਬਾ ਪਰੇ ਕਰ ਲਓ।
ਭਾਰਤੀ ਜਨਤਾ ਪਾਰਟੀ।
ਇੱਧਰ ਮੂੰਹ ਕਰਕੇ ਭਾਜੀ, ਭਾਈ ਇੱਧਰ ਕਰਕੇ।
ਚਲੋ, ਨਾਰਾ ਕਿੰਨੇ ਲਾਣਾ? ਚੱਲ ਕੀ ਨਾਰਾ ਲਾ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਵਿਕਾਸ ਗਿੱਲ! ਸਾਡੇ
ਆਪਣਾ ਘਰ ਹੈ ਨਾਲੇ ਯਾਰ ਇੱਥੇ ਉੱਧਰ।
ਵਿਕਾਸ ਗਿੱਲ ਜਿੰਦਾਬਾਦ! ਵਿਕਾਸ ਗਿੱਲ
ਜਿੰਦਾਬਾਦ! ਇਹ ਹੁਣ ਇਹ ਕੋਈ ਚੱਲਣ ਦਿਆ ਜੀ।
ਮੇਰੀ ਗੱਲ ਹੋ ਗਈ।
ਇਹ ਥਾਪੜਾ ਦੋ, ਥਾਪੜਾ।
ਬਾਦਲ
ਖੁਸ਼ ਹੋ ਗਿਆ ਹੁਣ।
ਕਾਬੇ ਨਾਲੋਂ ਕਾਬੇ ਫੇਸ ਲਓ, ਫੇਸ।
ਆਗੇ ਆਗੇ।
ਸੋ ਨਿਹਾਲ! ਵਾਹਿਗੁਰੂ ਜੀ ਕਾ ਖਾਲਸਾ। ਭਾਰਤੀ ਜਨਤਾ ਪਾਰਟੀ! ਭਾਰਤੀ ਜਨਤਾ ਪਾਰਟੀ!
ਵਿੱਕੀ, ਵਿੱਕੀ,
ਸਾਰੇ ਪਰਿਵਾਰਾਂ 'ਚ ਮੇਰੇ ਖਿਆਲ ਨਾਲ ਹਾਲੇ ਮੇਰੇ ਚਾਰ ਪੰਜ ਹੀ ਬੂਥ ਹੋਏ ਆ, ਹਾਲੇ ਚਾਰ ਪੰਜ ਮੇਰੇ ਬੂਥ ਪਏ ਆ। ਇੰਨਾ ਕੁ ਪਿਆਰ ਮਿਲਦਾ ਪਿਆ ਵਾ, ਬਲਕਿ ਸ਼ਾਮ ਨੂੰ ਨਿਕਲੀਦਾ 4-5 ਵਜੇ, ਰਾਤ ਦੇ 11-12 ਕੀ ਹਰ ਇੱਕ ਘਰ 'ਚ ਇੰਨਾ ਕੁ ਪਿਆਰ ਮਿਲਦਾ। ਦੇਖੋ ਜੀ, ਇਹਨਾਂ ਦੇ ਪਿਓ ਸਾਡੇ ਦਾ ਆਸ਼ੀਰਵਾਦ ਸਦਕਾ ਇਹ ਪੂਰਾ ਡੈਮਗੰਜ, ਨਵਾਂ ਕੋਟ, ਮੈਂ ਕਹਿੰਦਾ ਪੂਰੀ 68 ਨੰਬਰ ਵਾਰਡ ਇਹਨਾਂ ਦੀ ਕਿਰਪਾ ਨਾਲ, ਅਕਾਲ ਪੁਰਖ ਦੀ ਕਿਰਪਾ ਨਾਲ ਆਪਾਂ ਜਿੱਤ ਪ੍ਰਾਪਤ ਕੀਤੀ ਹੈ ਇੱਥੋਂ। ਮੈਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ, 68 ਨੰਬਰ ਵਾਰਡ ਦਾ ਧੰਨਵਾਦ ਕਰਦਾ ਵਾਂ ਕਿ ਇੰਨਾ ਕੁ ਪਿਆਰ ਦੇ ਰਹੇ ਨੇ। ਪਹਿਲਾਂ ਇਹਨਾਂ ਨੇ ਮੇਰੇ ਗਲ ਜਿੱਤ ਦਾ ਸਿਹਰਾ ਪਾਇਆ, ਹੁਣ ਵੇਖੋ ਫੁੱਲਾਂ ਦੀ ਵਰਖਾ, ਫੁੱਲਾਂ ਦੇ ਹਾਰ, ਆਪਣੇ ਨੋਟਾਂ ਦੇ ਹਾਰਾਂ ਨਾਲ ਮੇਰਾ ਸਵਾਗਤ ਕਰਦੇ ਪਏ ਨੇ। ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਸ਼ਬਦ ਨਹੀਂ ਹੈਗੇ ਕਿੰਨਾ ਇਹਨਾਂ ਦਾ ਧੰਨਵਾਦ ਕਰਾਂ, ਓਨੇ ਘੱਟ ਵਾ।
ਵਿਕਾਸ ਜੀ, ਬਹੁਤ ਵੱਡੇ ਵਾਅਦੇ ਵੀ ਕੀਤੇ ਗਏ ਸੀ, ਜ਼ਿੰਮੇਵਾਰੀ ਵੀ ਵੱਧ ਗਈ ਹੁਣ, ਕਿਉਂਕਿ ਤੁਹਾਡੇ ਤੇ ਮੋਢੇ ਤੇ ਭਾਰ ਆ ਗਿਆ, ਕੌਂਸਲਰ ਤੁਸੀਂ ਬਣ ਗਏ ਹੋ, ਤੇ ਉਹ ਜ਼ਿੰਮੇਵਾਰੀ ਕਿਸ ਤਰ੍ਹਾਂ ਨਿਭਾਈ ਹੈ?
ਸਿਕੰਦਰ ਭਾਜੀ, ਵਾਅਦੇ ਕੀ ਕੀਤੇ ਆ? ਇੱਕ ਸਾਈਨ, ਗਲੀਆਂ ਨਾਲੀਆਂ, ਹੋਰ ਕੌਂਸਲਰ ਨੂੰ ਆਪਣੀ ਰਜਿਸਟਰੀ ਤੇ ਨਹੀਂ ਕਹਿੰਦੇ, ਕਾਕਾ ਆਪਣੇ ਨਾਂ ਘਰ ਦੀ ਦੇ ਆ, ਉਹ ਤੇ ਮੇਰੀ ਵੈਸੇ ਨਹੀਂ ਘਰ ਦੀ ਰਜਿਸਟਰੀ ਹੈਗੀ ਜੇ।
ਜੋ ਇਹਨਾਂ ਦੇ ਛੋਟੀਆਂ ਛੋਟੀਆਂ ਗੱਲਾਂ ਵਾ, ਵਿਕਾਸ ਨੇ ਕਿਹਾ, ਇਹਨਾਂ ਨੂੰ ਵਿਸ਼ਵਾਸ ਦਵਾਇਆ, ਵਿਕਾਸ ਇਹਨਾਂ ਦੇ ਵਾਅਦੇ ਤੇ ਸਦਾ ਖਰਾ ਉਤਰੇਗਾ।
ਕੋਈ ਬੰਦਾ ਮੁੜੇਗਾ ਨਹੀਂ ਗਾ ਘਰੋਂ।
ਨਾਮ ਹੀ ਤੁਹਾਡਾ ਵਿਕਾਸ, ਤੁਸੀਂ ਇਹ ਵੀ ਕਿਹਾ ਸੀਗਾ ਵੀ ਕੰਪੇਨਿੰਗ ਵੇਲੇ ਮੈਂ ਵਿਕਾਸ ਹੀ ਕਰਾਵਾਂਗਾ।
ਇਹ ਤੁਸੀਂ ਵੇਖ ਲਓ, ਅੱਜ ਵੀ ਆਪਾਂ ਡੋਰ ਤੋਂ ਡੋਰ ਕਰਦੇ ਵੀ ਕਿਸੇ ਦੀ ਕੰਪਲੇਂਟ ਆ, ਉਸੇ ਟਾਈਮ ਫੋਨ ਲਾ ਕੇ ਆਪਾਂ ਇਹ ਕੰਮ ਵੀ ਕਰਾਈਦਾ। ਵਿਕਾਸ ਗਿੱਲ ਵਿਕਾਸ ਹੀ ਕਰੇਗਾ, ਕਿਉਂਕਿ ਇਹ ਫਾਦਰ ਸਾਹਿਬ ਨੇ ਸਾਡੇ ਕਿਹਾ ਹੈ ਕਿ ਮੇਰੇ ਪੁੱਤਰ ਨੇ ਹਮੇਸ਼ਾ ਵਿਕਾਸ ਕਰਨਾ ਵਾ। ਇਹਨਾਂ ਦੇ ਵਾਅਦਿਆਂ 'ਤੇ ਇਹਨਾਂ ਦਾ ਪੁੱਤਰ ਖਰਾ ਉਤਰੇਗਾ।
ਕਿਉਂਕਿ ਸਰਕਾਰ ਹੈਗੀ ਹੈ ਤੁਹਾਡੇ ਓਪੋਜੀਸ਼ਨ 'ਚ, ਤੇ ਫੰਡ ਕਿਸ ਤਰ੍ਹਾਂ ਲਿਆਓਗੇ ਜੀ?
ਪਹਿਲਾਂ ਹਾਊਸ ਦਾ ਮੇਅਰ ਤੇ ਬਹਿ ਲੈਣ ਦਿਓ, ਸਭ ਕੁਛ ਨਹੀਂ ਬੋਲੋ,
ਹਾਂ,
ਬਹਿ
ਫਿਰ ਕਰਨਾ। ਕੋਈ ਗੱਲ ਨਹੀਂ, ਵਿਕਾਸ ਬਹੁਤ ਤੁਹਾਨੂੰ ਪਤਾ ਕਿੱਦਾਂ ਦਾ ਵਾ, ਜੱਗੋ ਜਾਤ ਕਰਨ ਵਾਲਾ, ਪਿਆਰ ਨਾਲ ਕਰੇ ਨਹੀਂ ਤੇ ਕਹਿੰਦੇ ਨਾ ਘੀ ਸਿੱਧੀ ਉਂਗਲੀਆਂ ਲੈ ਟੇਢੀ ਕਰ ਲਾਂਗੇ, ਟੈਨਸ਼ਨ ਨਾ ਲਓ ਤੁਸੀਂ।
ਕਿਉਂ ਕਿਉਂ ਟੇਢੀ ਕਿਉਂ ਕਰਨੀ ਆ? ਗਰਮ ਨਹੀਂ ਕਰ ਸਕਦੇ?
ਗਰਮ ਗਰਮ ਵੈਸੇ ਵੀ ਕਿਰੇ ਵੀ ਮੇਅਰ ਬਹਿਣਗੇ, ਜਿਹੜੇ ਵੀ ਕਾਰਪੋਰੇਸ਼ਨ ਬਣੇਗੀ, ਪਰਮਾਤਮਾ ਦੇ ਨਾਲ ਪੂਰੇ ਸ਼ਹਿਰ ਨਾਲ ਪੂਰਾ ਸ਼ਹਿਰ ਸਤਿਕਾਰ ਕਰਦਾ।
ਗਰਮੀ ਕਰਾਂਗੇ, ਗਰਮੀ ਕਰਾਂਗੇ।
ਸਾਰੇ ਆਪਣੇ ਵੀਰ ਭਰਾ ਨੇ, ਕਿਰੇ ਮੇਅਰ ਸਾਹਿਬ ਵੀ ਹੋਣਗੇ, ਉਹ ਵੀ ਸਤਿਕਾਰ ਕਰਨਗੇ। ਮੈਨੂੰ ਪਤਾ ਵਾ, ਉਹਨਾਂ ਨੂੰ ਪਿਆਰ ਨਾਲ ਕਵਾਂਗੇ, ਉਹ ਜੋ ਆਪਾਂ ਕਵਾਂਗੇ ਉਹ ਹਮੇਸ਼ਾ ਸਾਡੀਆਂ ਗੱਲਾਂ 'ਤੇ ਖਰਾ ਉਤਰਨਗੇ ਜੀ। ਹਾਂਜੀ,
ਹਾਂਜੀ ਭਾਜੀ, ਅੱਜ ਸ਼ਹੀਦੀ ਦਿਹਾੜਾ ਵੀ ਨਾਲ ਹੈਗਾ ਹੈ, ਕੀ ਕਹਿਣਾ ਚਾਹੁੰਦੇ?
ਮੈਂ ਕਹਿੰਦਾ ਸਾਹਿਬਜ਼ਾਦੇ ਜੋ ਕਿ ਸਾਡੇ ਉਹਨਾਂ ਦੇ ਇਸ ਖਾਤਰ ਆਪਾਂ ਡੋਰ ਤੋਂ ਡੋਰ ਕਰਦੇ ਪਏ ਹਾਂ। 2 ਦਿਨ ਤੇ ਮੈਂ ਨਹੀਂ ਕੀਤਾ, ਫਿਰ ਸਾਡੇ ਪੂਰੇ 68 ਨੰਬਰ ਵਾਰਡ ਦੇ ਪਰਿਵਾਰਾਂ ਨੇ ਕਿਹਾ, ਪੁੱਤਰ ਤੂੰ ਡੋਰ ਤੋਂ ਡੋਰ ਕਰ। ਆਪਾਂ ਇੱਕ ਦਿਨ ਢੋਲ ਲੈ ਗਏ, ਉਸ ਤੋਂ ਬਾਅਦ ਆਪਾਂ ਢੋਲ ਨਹੀਂ ਲੈ ਕੇ ਜਾ ਰਹੇ। ਹਰ ਕਿਸੇ ਦਾ ਘਰ ਘਰ ਜਾ ਕੇ ਬਾਅਦ ਧੰਨਵਾਦ ਕਰਦੇ ਪਏ ਹਾਂ, ਕਿਉਂਕਿ ਉਹਨਾਂ ਦੀਆਂ ਸ਼ਹੀਦੀਆਂ ਜੀ, ਸਾਡੇ ਸਾਹਿਬਜ਼ਾਦੇ ਦੀਆਂ, ਪੂਰਾ ਆਲ ਵਰਲਡ ਜੀ ਉਹਨਾਂ ਨੂੰ ਮੰਨਦਾ ਵਾ ਜੀ। ਆਪਾਂ ਵੀ ਉਹਨਾਂ ਦੇ ਸਤਿਕਾਰ ਕਰਦੇ ਹਾਂ ਉਹਨਾਂ ਦੀ ਸ਼ਹੀਦੀ ਦਿਵਸ ਖਾਤਰ। ਇਸ ਖਾਤਰ ਆਪਾਂ ਘਰ ਘਰ ਡੋਰ ਤੋਂ ਡੋਰ ਕਰ, ਨਾ ਆਪਾਂ ਢੋਲ ਵਜਾ ਰਹੇ, ਨਾ ਧਮਾਕਾ, ਨਾ ਡੀਜੇ, ਨਾ ਕੁਛ ਨਹੀਂ ਜੀ। ਖੁਸ਼ੀ ਆਪਾਂ ਮਨਾਵਾਂਗੇ ਜੀ ਆਪਣੇ ਇਹ 28 ਤਰੀਕ ਨੂੰ ਖਤਮ ਨਾ, 28 ਤਰੀਕ ਦੇ ਬਾਅਦ ਜੀ ਕਰਾਂਗੇ ਜੀ। ਇਸ ਖਾਤਰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਸਰਦਾਰ ਬਲਕਾਰ ਸਿੰਘ, ਸਾਬਕਾ ਸਰਪੰਚ ਕੈਪਟਨ ਧਰਮਿੰਦਰ ਸਿੰਘ ਦਾ ਮੈਂ ਪਿਤਾ ਜੀ ਆ।
ਜੀ। ਠੀਕ ਹੈ।
ਗੱਲ ਇਹ ਆ ਵੀ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਸਾਡੇ ਵਿਕਾਸ ਜੀ ਦੇ ਜਿੱਤਣ ਦੀ ਬਹੁਤ ਜ਼ਿਆਦਾ ਖੁਸ਼ੀ ਆ, ਪਰ ਉਹਨਾਂ ਦੇ ਵਿੱਚ ਅਸੀਂ ਕੋਈ ਮਤਲਬ ਇਹੋ ਜਿਹੀ ਖੁਸ਼ੀ ਨਹੀਂ ਕਰ ਰਹੇ ਜਿਹਦੇ ਨਾਲ ਕਿਸੇ ਦੇ ਮਨ 'ਤੇ ਅਸਰ ਪਏ, ਕਿਉਂਕਿ ਦਿਹਾੜੇ ਸ਼ਹੀਦੀ ਚੱਲ ਰਹੇ ਨੇ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸ਼ਹੀਦਾਂ ਦਾ ਸਾਰਾ ਪ੍ਰੋਗਰਾਮ ਚੱਲ ਰਿਹਾ। ਉਸ ਵਾਸਤੇ ਅਸੀਂ ਤੇ ਲੋਕਾਂ ਦਾ ਧੰਨਵਾਦ ਕਰਨ ਵਾਸਤੇ ਇਹ ਵਿਕਾਸ ਜੀ ਆਏ ਨੇ ਤੇ ਧੰਨਵਾਦ ਹੀ ਕਰ ਰਹੇ ਹਾਂ ਤੇ ਧੰਨਵਾਦ ਹੀ ਕਰਨਾ ਵਾ ਸਾਰਿਆਂ ਨੂੰ, ਕਿਉਂਕਿ ਅਸੀਂ ਉਹਨਾਂ ਦੀ ਸਿੱਖਿਆ 'ਤੇ ਹੀ ਸਾਰੇ ਚੱਲ ਰਹੇ ਹਾਂ ਆਪਣੇ ਗੁਰੂਆਂ ਪੀਰਾਂ ਦੀ, ਜਿਸ ਕਰਕੇ ਸਾਡੀ ਜਿਹੜੀ ਆ ਸਮਾਜ ਦੇ ਵਿੱਚ ਸਾਰਿਆਂ ਦੀ ਵਡਿਆਈ ਹੈ।
ਵਿਕਾਸ ਜੀ ਤੇ ਸਾਰਿਆਂ ਨੂੰ ਉਮੀਦ ਹੈਗੀ ਸੀ, ਉਹਨਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ।
ਵਿਕਾਸ ਜੀ ਤੇ ਜੋ ਉਮੀਦ ਆ ਨਾ ਸਾਰਿਆਂ ਨੂੰ, ਉਹ ਬਿਲਕੁਲ ਪੂਰੀ ਹੋਊ।
ਜੀ।
ਅਸੀਂ ਕਿਸੇ ਨੂੰ ਇਹ ਗੱਲ ਦਾ ਮੌਕਾ ਹੀ ਨਹੀਂ ਮਿਲੂਗਾ ਵੀ ਆਹ ਕੰਮ ਸਾਡਾ ਨਹੀਂ ਹੋਇਆ ਜਾਂ ਅਸੀਂ ਗਏ ਸਾਂ ਤੇ ਸਾਨੂੰ ਉੱਥੇ ਕਿਸੇ ਪੁੱਛਿਆ ਨਹੀਂ। ਇਹ ਕੋਈ ਵੀ ਇਹੋ ਜਿਹਾ ਕੋਈ ਵੀ ਮੌਕਾ ਨਹੀਂ ਆਏਗਾ।
ਵਿਕਾਸ ਜੀ ਕਾਫੀ ਦੇਰ ਬੜੇ ਲੰਬੇ ਸਮੇਂ ਤੋਂ ਇਸ ਲਾਈਨ 'ਚ ਹੈਗੇ ਆ ਤਾਂ ਲੋਕਾਂ ਨਾਲ ਵਿਚਰਦੇ ਆ।
ਇਹ ਗੱਲ ਹੈ ਜੀ, ਕੋਈ ਵੀ ਜਿਹੜੀ ਜੱਦੋ ਜਹਿਦ ਆ ਨਾ, ਉਹਦੇ ਕਰਨ ਦੇ ਨਾਲ ਹੀ ਇਹ ਜਿਹੜੀ ਨਾ ਮੁਕਾਮ ਹਾਸਲ ਹੁੰਦਾ। ਜੇ ਤੁਸੀਂ ਘਰੋਂ ਨਹੀਂ ਕਿ ਨਿਕਲੋਗੇ ਤੇ ਇਹੋ ਜਿਹਾ ਮੁਕਾਮ ਨਹੀਂ ਹਾਸਲ ਹੋਏਗਾ। ਵਿਕਾਸ ਜੀ ਨੇ ਬਹੁਤ ਵੱਡੇ ਆਦਮੀ ਨੂੰ ਢਾਇਆ ਵਾ।
ਜਿਹੜੇ ਕਿ ਮਨ 'ਚ ਇਹ ਗੱਲ ਸੀ, ਇਹ ਨਹੀਂ ਅਸੀਂ ਸਮਝਦੇ ਤਾਂ ਇਹਨਾਂ ਦੀ ਭਗਤੀ ਬੰਦਗੀ ਆ ਜਿਹੜੀ ਇਹਨਾਂ ਦਾ ਤੇਜ ਤਪ ਆ ਉਹਦੇ ਨਾਲ ਬਣੇ ਆ। ਅਸੀਂ ਇਹ ਸਮਝਦੇ ਹਾਂ ਵੀ ਜਦੋਂ ਅਸੀਂ ਬਣਦੇ ਆ ਨਾ, ਮੈਂ ਵੀ ਕੋਈ 20 ਸਾਲ ਸਰਪੰਚ ਰਿਹਾ, ਸਾਨੂੰ ਹਰ ਇੱਕ ਬੰਦੇ ਦਾ ਹੀ ਸਤਿਕਾਰ ਕਰਨਾ ਚਾਹੀਦਾ ਜਿਹੜੇ ਬੰਦੇ ਦਾ, ਕਿਉਂਕਿ ਸਾਡੇ ਮੋਢਿਆਂ ਤੇ ਜਿਹੜੀ ਜ਼ਿੰਮੇਵਾਰੀ ਉਹ ਵਿਕਾਸ ਜੀ ਕਰਨਗੇ। ਸਾਨੂੰ ਇਹ ਇਹਨਾਂ ਦਾ 101% ਆਸ ਆ ਵੀ ਇਹ ਜ਼ਰੂਰ ਕਰਨਗੇ।
ਵਿਕਾਸ ਜੀ ਨੂੰ ਕੀ ਕਹਿਣਾ ਚਾਹੁੰਦੇ ਜੀ?
ਵਿਕਾਸ ਜੀ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਇਲਾਕੇ 'ਚ ਕੋਈ ਲਾਂਭਾ ਨਹੀਂ ਹੋਣਾ ਚਾਹੀਦਾ ਤੇ ਨਾ ਆਏਗਾ। ਆਪਣਾ ਕਾਰੋਬਾਰ ਜਿੰਨਾ ਵਿੱਚ ਵੱਧ ਤੋਂ ਵੱਧ ਚੰਗੀ ਤਰ੍ਹਾਂ ਕਰੇਗਾ। ਹਰ ਇੱਕ ਬੰਦੇ ਨੂੰ ਜੀ ਆਇਆਂ, ਕਿਉਂਕਿ ਇਹਨਾਂ ਦੇ ਬਜ਼ੁਰਗਾਂ ਨਾਲ ਸਾਡਾ ਵੈਸੇ ਹੀ ਪਹਿਲੋਂ ਪਿਆਰ ਆ, ਉਹ ਇਹਨਾਂ ਨੂੰ ਵੀ ਜ਼ਿਆਦਾ ਸਤਿਕਾਰ ਦਿੰਦੇ ਨੇ। ਕਿਸੇ ਬੰਦੇ ਨੂੰ ਅਸੀਂ ਦਿੱਕਤ ਨਹੀਂ ਆਊ ਇੱਥੇ ਜੀ।
ਬਸ।
ਵਾਹ।